The number you are trying to call is currently not reachable. The number you are trying to call is currently not reachable.
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਜਿਵੇਂ ਵੀਰਾ ਆਉਂਦਾ ਵਾ ਮੈਂ ਪੇਮੈਂਟ ਦੇ ਜਾਂਦਾ ਤੁਹਾਨੂੰ। ਠੀਕ ਹੈ ਭਾਜੀ, ਓਕੇ, ਸਤਿ ਸ਼੍ਰੀ ਅਕਾਲ। ਹਾਂਜੀ।
ਮੈਂ ਪੁੱਛਣਾ ਸੀ ਸਰ ਕਿੱਥੇ ਨੇ?
ਸਰ ਵੀਰਾ ਘਰੇ ਹੋਊਗਾ।
ਮੈਂ ਉਹਨਾਂ ਨੂੰ ਫੋਨ ਕੀਤਾ ਸੀ, ਉਹਨਾਂ ਦਾ ਫੋਨ ਬੰਦ ਆ ਰਿਹਾ ਵਾ।
ਤੇ ਬੰਦ ਹੀ ਆਣਾ ਵਾ, ਹੁਣ ਥੋੜੀ ਚੱਕਣਾ ਉਹਨਾਂ ਨੇ ਫੋਨ।
ਮਤਲਬ?
ਤੁਹਾਨੂੰ ਦੋ ਦਿਨ ਹੋ ਗਏ ਕੰਮ ਕਰਦੇ, ਹੁਣ ਤੁਹਾਨੂੰ ਪੈਸੇ ਦੀ ਲੋੜ ਹੋਣੀ ਹੈ ਤੇ ਹੁਣ ਵੀਰੇ ਨੇ ਫੋਨ ਸਵਿਚ ਆਫ ਕਰ ਲਿਆ ਹੋਣਾ ਵਾ।
ਦੇਖੋ, ਤੁਸੀਂ ਉਹਨਾਂ ਨੂੰ ਬੁਲਾ ਲਓ ਦੁਕਾਨ 'ਤੇ, ਮੈਂ ਉਹਨਾਂ ਨੂੰ ਕੁਛ ਦੱਸਣਾ ਵਾ।
ਕੀ ਦੱਸਣਾ, ਮੈਨੂੰ ਦੱਸ ਦਿਓ ਤੁਸੀਂ।
ਅਕਾਊਂਟਸ ਬਾਰੇ ਕੁਛ ਦੱਸਣਾ, ਤੁਸੀਂ ਉਹਨਾਂ ਨੂੰ ਬੁਲਾ ਲਓ।
ਤੁਸੀਂ ਗੱਲ ਕਿਉਂ ਨਹੀਂ ਸਮਝ ਰਹੇ? ਜਿੰਨੀ ਦੁਕਾਨ ਵੀਰੇ ਦੀ ਉਨੀ ਮੇਰੀ ਵੀ ਤਾਂ ਹੈਗੀ ਆ, ਤੁਸੀਂ ਮੈਨੂੰ ਦੱਸੋ।
ਆਹ ਜਿਹੜਾ ਬਿੱਲ ਆ ਨਾ, ਇਹ ਹਜੇ ਹੁਣੇ ਤਾਜ਼ਾ ਤਾਜ਼ਾ ਬਿੱਲ ਆ, ਠੀਕ ਆ? ਅਤੇ ਜਿਹੜਾ ਸਮਾਨ ਦੁਕਾਨ 'ਤੇ ਆਇਆ ਵਾ, ਉਹ ਆ ਤਾਂ ਗਿਆ, ਪਰ ਉਹ ਵਿਕਿਆ ਵੀ ਨਹੀਂ ਹੈਗਾ ਅਤੇ ਉਹ ਦੁਕਾਨ 'ਤੇ ਹੈ ਵੀ ਨਹੀਂ ਆ। ਉਹ ਕਿੱਥੇ ਗਿਆ ਸਮਾਨ?
ਤੁਸੀਂ ਕੀ ਲੈਣਾ ਦੇਣਾ, ਦੁਕਾਨ ਤੇ ਹੈਗਾ ਚਾਹੇ ਨਹੀਂ ਹੈਗਾ।
ਤੁਹਾਡੀ ਦੁਕਾਨ 'ਚ ਸਮਾਨ ਵਿਕ ਨਹੀਂ ਰਿਹਾ ਅਤੇ ਉਹ ਗਾਇਬ ਹੋ ਰਿਹਾ ਵਾ, ਕਿਵੇਂ ਹੋ ਰਿਹਾ ਵਾ?
ਤੁਸੀਂ ਇੰਨੇ ਸ਼ੋਰ ਨਾਲ ਕਿੱਦਾਂ ਕਹਿ ਸਕਦੇ ਹੋ ਕਿ ਗੈਪ ਹੋ ਰਿਹਾ ਵਾ? ਤੁਹਾਨੂੰ ਨਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਅਕਾਊਂਟ ਕਲੀਅਰ ਕਰਨ ਲਈ ਕਿਹਾ ਤਾਂ ਕਲੀਅਰ ਕਹਿ ਦਿਓ ਬਸ ਵੀਰੇ ਨੂੰ।
ਐਵੇਂ ਕਿਵੇਂ ਕਲੀਅਰ ਕਹਿ ਦਾਂ? ਸਮਾਨ ਜਦੇ ਹੈ ਹੀ ਨਹੀਂ, ਮੈਂ ਕਿਵੇਂ ਕਹਿ ਦਾਂ?
ਉਹ ਸਾਡੀ ਹੈਡੇਕ ਹੈ ਵੀ ਸਮਾਨ ਹੈਗਾ ਜਾਂ ਨਹੀਂ ਹੈਗਾ, ਅਸੀਂ ਵੇਚਿਆ ਚਾਹੇ ਨਹੀਂ ਵੇਚਿਆ, ਚਾਹੇ ਇੱਧਰ ਦਿੱਤਾ ਚਾਹੇ ਉੱਧਰ ਦਿੱਤਾ। ਤੁਸੀਂ ਆਪਣਾ ਦੇਖੋ ਹਿਸਾਬ ਕਿਤਾਬ।
ਤੁਹਾਡੀ ਦੁਕਾਨ ਤੋਂ ਸਮਾਨ ਗਾਇਬ ਹੋ ਰਿਹਾ, ਤੁਹਾਨੂੰ ਟੈਨਸ਼ਨ ਹੀ ਨਹੀਂ ਹੈਗੀ।
ਟੈਨਸ਼ਨ ਕਾਹਤੋਂ ਹੋਣੀ ਹੈ ਸਾਨੂੰ, ਜਦ ਅਸੀਂ ਵੇਚਿਆ ਵਾ ਸਮਾਨ, ਚਾਹੇ ਅਸੀਂ ਬਾਹਰ ਵੇਚੀਏ ਚਾਹੇ ਦੁਕਾਨ ਤੇ ਵੇਚੀਏ।
ਕਿਤੇ ਤੁਸੀਂ ਆਪ ਹੀ ਤਾਂ ਨਹੀਂ ਸਮਾਨ ਇੱਧਰ ਉੱਧਰ ਕਰਦੇ ਪਏ?
ਤੇ ਹੋਰ ਕੌਣ ਕਰੂਗਾ? ਮੇਰੀ ਦੁਕਾਨ ਆ, ਮੈਂ ਚਾਹੇ ਬਾਹਰ ਵੇਚਾਂ ਚਾਹੇ ਇੱਥੇ ਵੇਚਾਂ। ਤੁਹਾਨੂੰ ਅਕਾਊਂਟ ਦਾ ਜਿੰਨਾ ਕੰਮ ਦਿੱਤਾ ਗਿਆ ਤੁਸੀਂ ਉਨਾ ਕਰੋ। ਆ ਜ਼ਿਆਦਾ ਸਫਾਈਆਂ ਜਿਹੀਆਂ ਪੇਸ਼ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਆਪਣੀ ਹੀ ਦੁਕਾਨ 'ਤੇ ਤੁਸੀਂ ਇੱਦਾਂ ਦਾ ਕੰਮ ਕਰਦੇ ਪਏ ਹੋ।
ਕੀ ਕਰਦੇ ਪਏ ਆ? ਜਿੰਨੀ ਦੁਕਾਨ ਵੀਰੇ ਦੀ ਹੈ ਉਨੀ ਦੁਕਾਨ ਮੇਰੀ ਆ। ਨਾਲੇ ਵੀਰੇ ਨਾਲੋਂ ਵੱਧ ਹੱਕ ਆ ਮੇਰਾ, ਵੱਧ ਦੁਕਾਨ ਤੇ ਕੰਮ ਕਰਦਾ ਮੈਂ। ਨਾਲੇ ਮੈਂ ਇਹ ਗੱਲਾਂ ਤੁਹਾਨੂੰ ਕਿਉਂ ਦੱਸ ਰਿਹਾ ਵਾਂ? ਤੁਸੀਂ ਆਪਣਾ ਅਕਾਊਂਟ ਦਾ ਕਲੀਅਰ ਕਰੋ, ਜੋ ਵੀ ਹਿਸਾਬ ਕਿਤਾਬ ਕਹਿ ਦੋ ਬਰਾਬਰ ਆ। ਬਾਰਾਂ ਹਜ਼ਾਰ ਤਨਖਾਹ ਲੈਂਦੇ ਹੋ ਨਾ ਤੁਸੀਂ, ਤੁਸੀਂ ਪੰਜ ਸੱਤ ਹਜ਼ਾਰ ਮੇਰੇ ਤੋਂ ਵੀ ਲੈ ਲਿਆ ਕਰੋ।
ਮੈਂ ਨਾ ਇਮਾਨਦਾਰੀ ਵਾਲੀ ਕੁੜੀ ਹਾਂ, ਇਮਾਨਦਾਰੀ ਨਾਲ ਕੰਮ ਕਰੂੰਗੀ ਇੱਥੇ।
ਓਏ ਇਮਾਨਦਾਰੀ ਨਾਲ ਕੰਮ ਕੀਤਾ ਸਫਲ ਨਹੀਂ ਹੁੰਦਾ ਅੱਜ ਕੱਲ੍ਹ।
ਮੈਂ ਨਾ ਵੀਰੇ ਨੂੰ ਤੁਹਾਡੀਆਂ ਸਾਰੀਆਂ ਗੱਲਾਂ ਦੱਸ ਦੇਣੀਆਂ।
ਦੱਸ ਦੋ ਫਿਰ, ਮੈਨੂੰ ਕਿਹੜਾ ਟਾਈਮ ਲੱਗਣਾ ਵਾ, ਇੱਕ ਦੋ ਦਿਨਾਂ 'ਚ ਤੁਹਾਨੂੰ ਕਢਵਾ ਦੇਣਾ ਮੈਂ ਫਿਰ। ਮੈਂ ਤਾਂ ਚਾਹੁੰਦਾ ਵਾਂ ਕਿ ਸ਼ਰਾਫਤ ਨਾਲ ਕੰਮ ਸਹੀ ਹੋ ਜੇ, ਪਰ ਤੁਸੀਂ ਮੰਨ ਹੀ ਨਹੀਂ ਰਹੇ।
ਭਾਅ ਜੀ, ਇਹਨਾਂ ਨੂੰ ਸਮਝਾਓ ਇਮਾਨਦਾਰੀ ਨਾਲ, ਅੱਜ ਕੁਛ ਬਣਿਆ ਵੀ ਆ।
ਉਹੀ ਤਾਂ ਹੈਗਾ ਯਾਰ। ਮੈਂ ਕਿ ਮੈਂ
ਅੱਜ ਦੇਖੋ ਕਿੰਨੀ ਚੜ੍ਹਾਈ ਹੋ ਗਈ ਆਪਣੀ ਇਹੋ ਜਿਹੇ ਕੰਮ ਕਰਕੇ, ਇੰਨਾ ਕੁਛ ਬਣ ਗਿਆ ਵਾ ਨਾਲੇ।
ਤੁਸੀਂ ਵੀ ਇਹਨਾਂ ਨਾਲ ਰਲੇ ਹੋਏ ਹੋ?
ਇਮਾਨਦਾਰੀ ਨਾਲ ਕੁਛ ਨਹੀਂ ਹੁੰਦਾ ਹੈਗਾ ਅੱਜ ਕੱਲ੍ਹ, ਕਿੱਥੇ ਗੁਜ਼ਾਰਾ ਹੁੰਦਾ ਵਾ? ਬਾਰਾਂ ਹਜ਼ਾਰ 'ਚ ਘਰ ਦਾ ਗੁਜ਼ਾਰਾ ਹੋ ਜੂ ਤੁਹਾਡਾ?
ਉਹ ਸੰਨੀ, ਇਹਨੂੰ ਨਹੀਂ ਸਮਝ ਲੱਗਣੀ, ਆਪਾਂ ਨੂੰ ਨਾ ਦੂਸਰਾ ਤਰੀਕਾ ਅਪਣਾਉਣਾ ਪੈਣਾ, ਫਿਰ ਪਤਾ ਲੱਗਣਾ ਇਹਨੂੰ।
ਦੂਸਰਾ ਦੂਸਰਾ ਕੀ?
ਤੁਹਾਡੇ ਪਾਪਾ ਏਸ਼ੀਅਨ 'ਚ ਜੌਬ ਕਰਦੇ ਆ ਨਾ?
ਹਾਂਜੀ।
ਤੁਹਾਡੀ ਛੋਟੀ ਭੈਣ ਆ, ਆਰਿਆ ਸਕੂਲ 'ਚ ਪੜ੍ਹਦੀ ਆ।
ਹਾਂਜੀ।
ਮੰਮਾ ਬਾਹਰ ਹੀ ਬੈਠੇ ਰਹਿੰਦੇ ਆ, ਤੁਹਾਡੀ ਬਣ- ਜਾਣ ਪਛਾਣ ਬੜੀ ਆ।
ਤੁਹਾਨੂੰ ਕਿਵੇਂ ਪਤਾ ਪਰ?
ਉਹ ਮੈਨੂੰ ਤੁਹਾਡੇ ਬਾਰੇ ਸਾਰਾ ਕੁਝ ਪਤਾ ਵਾ। ਪਤਾ ਕੀ ਹੈ, ਜਿਸ ਹਿਸਾਬ ਨਾਲ ਅਸੀਂ ਕੰਮ ਕਹਿ ਰਹੇ ਹਾਂ ਉਸ ਹਿਸਾਬ ਨਾਲ ਕਰ ਲਓ, ਨਹੀਂ ਤਾਂ ਸਾਨੂੰ ਹੋਰ ਤਰੀਕੇ ਵੀ ਆਉਂਦੇ ਆ।
ਤੁਸੀਂ ਨਾ ਮੈਨੂੰ ਧਮਕੀ ਨਹੀਂ ਦੇ ਸਕਦੇ।
ਉਹ ਤਾਂ ਟਾਈਮ ਹੀ ਦੱਸੂਗਾ ਫਿਰ।
ਧਮਕੀ ਨਹੀਂ ਭਾਅ ਜੀ, ਇਹਨਾਂ ਨੂੰ ਆਫਰ ਦੇ ਦਿਓ ਨਾ, ਦਸ ਕੁ ਪਰਸੈਂਟ ਦੀ ਆਫਰ ਦੇ ਦਿਓ, ਨਾਲੇ ਇਹਨਾਂ ਦਾ ਵੀ ਚਾਰ ਛਿੱਲੜ ਬਣ ਜਾਣਗੇ।
ਮੈਨੂੰ ਕੋਈ ਆਫਰ ਨਹੀਂ ਚਾਹੀਦੀ। ਤੁਸੀਂ ਵੀਰੇ ਨੂੰ ਬੁਲਾ ਦਿਓ, ਮੈਂ ਵੀਰੇ ਨੂੰ ਸਾਰਾ ਕੁਝ ਦੱਸਣਾ ਤੁਹਾਡੇ ਬਾਰੇ।
ਕੋਈ ਨਹੀਂ, ਦੱਸ ਦੋ। ਮੈਂ ਤਾਂ ਸੋਚਿਆ ਚੱਲ ਪੰਜ ਸੱਤ ਮਹੀਨੇ ਟਿਕ ਜਾਣਗੇ, ਪਰ ਇਹ ਤਾਂ ਮੈਨੂੰ ਲੱਗਦਾ ਪੰਜ ਚਾਰ ਦਿਨ ਵੀ ਨਹੀਂ ਟਿਕਦੇ।
ਇੱਕ ਵਾਰੀ ਨਾ ਸੋਚ ਵਿਚਾਰ ਕਰ ਲਿਓ ਆਪਣੇ ਆਪ ਨਾਲ, ਠੀਕ ਹੈ?
ਜਿੱਦਾਂ ਤੁਸੀਂ ਸੋਚ ਰਹੇ ਹੋ ਉਦਾਂ ਨਹੀਂ ਹੋਣਾ ਕੰਮ। ਇਹ ਸਾਡੀ ਦੁਕਾਨ ਆ, ਸਾਨੂੰ ਪਤਾ ਕਿੱਦਾਂ ਚੱਲਣੀ ਹੈ ਇਹ। ਇਹ ਸਾਡੇ ਤਰੀਕੇ ਨਾਲ ਹੀ ਹੋਣਾ ਕੰਮ ਇੱਥੇ। ਜੇ ਤੁਸੀਂ ਕੰਮ ਕਰਨਾ ਵਾ, ਜੋ ਅਸੀਂ ਕਹਿ ਰਹੇ ਹਾਂ ਉਹ ਮੰਨ ਲਓ। ਆ ਲਓ, ਐਡਵਾਂਸ ਚਾਹੀਦੇ ਪੰਜ ਹਜ਼ਾਰ ਚਾਹੀਦੇ, ਪੰਜ ਹਜ਼ਾਰ ਲੈ ਲਓ। ਆ ਚੱਕੋ,
ਮੈਨੂੰ ਪੈਸੇ ਦੀ ਲੋੜ ਨਹੀਂ ਹੈਗੀ, ਰੱਖ ਲਓ।
ਦੇਖ ਲਓ। ਹੁਣ ਤਾਂ ਅਸੀਂ ਦੇ ਰਹੇ ਹਾਂ ਤੁਹਾਨੂੰ, ਬਾਅਦ ਚ ਤੁਸੀਂ ਮੰਗਣੇ ਆ, ਫਿਰ ਅਸੀਂ ਨਹੀਂ ਦੇਣੇ।
ਨਹੀਂ, ਰਹਿਣ ਦਿਓ।
ਮਰਜ਼ੀ ਆ। ਸਨੀ, ਮੇਰੀ ਗੱਲ ਸੁਣ, ਵੀਰੇ ਨੇ ਤਾਂ ਪਤਾ ਨਹੀਂ ਆਣਾ ਕਿ ਨਹੀਂ ਆਣਾ।
ਹਾਂਜੀ।
ਤੂੰ ਆ ਚੱਕ ਬੈਗ ਤੇ ਡਿਲੀਵਰੀਆਂ ਕਰਕੇ ਆ ਜਾ। ਜਦੋਂ ਤੈਨੂੰ ਫੋਨ ਕਰੂੰਗਾ ਫੇਰ ਦੁਕਾਨ ਤੇ ਆਈ।
ਉਹ ਤਾਂ ਠੀਕ ਹੈ ਭਾਅ ਜੀ, ਪਰ ਵੱਡੇ ਭਾਅ ਜੀ ਹੈ ਕਿੱਥੇ ਨੇ? ਫੋਨ ਵੀ ਸੁੱਚ ਆਫ ਆਈ ਜਾਂਦਾ ਉਹਨਾਂ ਦਾ।
ਉਹ ਯਾਰ, ਉਹ ਅੱਜ ਸਵੇਰੇ ਸਵੇਰੇ ਜਲਦੀ ਤਿਆਰ ਹੋ ਕੇ ਨਿਕਲ ਗਏ ਕਿਤੇ।
ਵੀਰੇ, ਭਾਅ ਜੀ ਜਾਂਦੇ ਕਿੱਥੇ ਨੇ? ਕਿਤੇ ਪਾਰਟੀ ਵਾਲੇ ਕੋਲ ਤਾਂ ਨਹੀਂ ਚੱਲ ਗਏ?
ਤੇ ਫਿਰ ਕੀ ਹੋ ਗਿਆ, ਪਾਰਟੀ ਕੋਲ ਜਾ ਕੇ ਕੀ ਕਰ ਲੈਣਗੇ?
ਉਹ ਭਾਅ ਜੀ, ਤੁਸੀਂ ਤਾਂ ਐਂ ਕਹਿੰਦੇ ਪਏ ਹੋ ਜਿਵੇਂ ਤੁਸੀਂ ਰੱਬ ਹੋ ਜੀ, ਤੁਹਾਨੂੰ ਸਾਰਾ ਕੁਛ ਪਤਾ ਵਾ।
ਤੇ ਆਪਾਂ ਨੂੰ ਪਤਾ ਹੀ ਹੈ ਯਾਰ, ਆਪਾਂ ਘਪਲਾ ਕੀਤਾ, ਆਪਾਂ ਨੂੰ ਨਹੀਂ ਪਤਾ ਤੇ ਹੋਰ ਕਿਹਨੂੰ ਪਤਾ ਹੋਊਗਾ? ਤੂੰ ਹੁਣ ਉੱਚੀ ਉੱਚੀ ਬੋਲ ਕੇ ਕੀ ਸਾਬਤ ਕਰਨਾ ਚਾਹੁੰਦਾ ਵਾ?
ਉਹ ਭਾਅ ਜੀ, ਜਦੋਂ ਦੀ ਇਹ ਆਈ ਆ ਨਾ, ਮੈਨੂੰ ਸੁਪਨੇ ਆਉਂਦੇ ਰਹਿੰਦੇ ਜੀ, ਰੋਜ਼ ਕੁੱਟ ਖਾਂਦਾ ਮੈਂ ਸੁਪਨਿਆਂ ਦੇ ਵਿੱਚ।
ਤੈਨੂੰ ਪਹਿਲੇ ਵੀ ਕਿਹਾ ਸੀ ਨਾ ਡਰਿਆ ਕਰ। ਜਾ ਹੁਣ ਫਟਾਫਟ ਡਿਲੀਵਰੀ ਕਰਕੇ ਆ ਜਾ, ਟਾਈਮ ਨਾਲ ਆ ਜਾ।
ਠੀਕ ਹੈ ਜੀ।
ਨਾਲੇ ਮੇਰੀ ਗੱਲ ਸੁਣ, ਕਿਹੜੇ ਸੁਪਨੇ ਆਉਂਦੇ ਰਹਿੰਦੇ ਤੈਨੂੰ?
ਭਾਅ ਜੀ, ਮੈਨੂੰ ਨਾ ਸੁਪਨੇ ਆਉਂਦੇ ਜਿਵੇਂ ਨਾ ਮੇਰੇ ਗਿੱਟਿਆਂ 'ਤੇ ਡੰਡੇ ਪੈ ਰਹੇ ਆ ਅਤੇ ਵੀਰਾ ਮਾਰਦਾ ਪਿਆ ਡੰਡੇ, ਅਤੇ ਉਹਨਾਂ ਨੂੰ ਸਾਰਾ ਕੁਛ ਪਤਾ ਲੱਗ ਗਿਆ ਵਾ ਆਪਣੇ ਬਾਰੇ।
ਤੇ ਪਤਾ ਲੱਗ ਗਿਆ ਫਿਰ ਕੀ ਹੋਊਗਾ? ਫੋਨ ਹੀ ਆ ਤੇਰਾ, ਚੱਲ ਜੂਗਾ, ਫੇਰ ਆ ਜਾਊਗਾ ਫੋਨ।
ਰਹਿਣ ਮੈਂ ਤੁਹਾਡਾ ਫੋਨ ਵੀ ਨਹੀਂ ਦਿੰਦਾ ਹੈਗਾ ਫਿਰ।
ਓਏ ਕੀ ਬੋਲੀ ਜਾਂਦਾ ਤੂੰ?
ਬਸ ਫਿਰ ਚੁੱਪ ਹੀ ਰਹੋ ਹੁਣ, ਮੇਰਾ ਮੂੰਹ ਨਾ ਖੁਲਾਇਓ।
ਯਾਰ ਇੱਕ ਉਹਨੇ ਅਕਾਊਂਟੈਂਟ ਨੇ ਪਰੇਸ਼ਾਨ ਕੀਤਾ, ਇੱਕ ਇਹਦੀ ਨਹੀਂ ਸਮਝ ਲੱਗਦੀ। ਇਹਨਾਂ ਨੇ ਕੰਮ ਚੱਲਣ ਦੇਣਾ ਕਿ ਨਹੀਂ ਚੱਲਣ ਦਾ ਮੈਨੂੰ ਸਮਝ ਨਹੀਂ ਲੱਗ ਰਹੀ।
The number you are trying to call is currently not reachable. Please.
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ
ਵੀਰੇ ਤੁਸੀਂ ਕਿੱਥੇ ਰਹੇ, ਇੰਨੀ ਲੇਟ ਹੋ ਗਏ?
ਸਤਿ ਸ਼੍ਰੀ ਅਕਾਲ ਸਰ।
ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਮੇਰਾ ਫੋਨ ਹੀ ਨਹੀਂ ਚੱਕਦੇ ਪਏ ਸੀਗੇ, ਤੁਹਾਡਾ ਫੋਨ ਬੰਦ ਆ ਰਿਹਾ ਸੀ, ਮੈਂ ਕਦੋਂ ਦੀ ਫੋਨ ਕਰ ਰਹੀ ਹਾਂ, ਨਾ ਤੁਸੀਂ ਕੱਲ੍ਹ ਆਏ।
ਮੈਂ ਥੋੜ੍ਹਾ ਮਾਰਕੀਟ ਗਿਆ ਹੋਇਆ ਸੀ, ਮੇਰੇ ਨਾ ਫੋਨ 'ਚ ਦਿੱਕਤ ਆਈ ਹੋਈ ਆ। ਬਾਵੇ
ਹਾਂਜੀ ਵੀਰੇ।
ਯਾਰ, ਆਹ ਮੋਬਾਈਲ ਵਾਲੇ ਤੋਂ ਫੋਨ ਠੀਕ ਕਰਾ ਕੇ ਲਿਆ, ਔਨ ਹੀ ਨਹੀਂ ਹੋ ਰਿਹਾ ਕੱਲ੍ਹ ਦਾ।
ਵੀਰੇ ਥੋੜ੍ਹੀ ਦੇਰ ਤੱਕ ਜਾਂਦਾ ਵਾ।
ਕਿਉਂ, ਹੁਣ ਕੀ ਹੈ?
ਉਹ ਵੀਰੇ ਇਹਨਾਂ ਨੇ ਗੱਲ ਕਰਨੀ ਤੁਹਾਡੇ ਨਾਲ, ਮੈਂ ਦੇਖਾਂ ਕਰਦੇ ਵੀ ਇਹ ਗੱਲ ਕਿ ਨਹੀਂ ਕਰਦੇ।
ਕੀ ਗੱਲ ਕਰਨੀ ਹੈ?
ਮੈਂ ਤੁਹਾਨੂੰ ਕਹਿਣਾ ਸੀਗਾ ਕਿ ਮੈਂ ਆਹ ਬਿੱਲ ਚੈੱਕ ਕੀਤੇ ਸੀਗੇ ਅਤੇ ਇਹ ਮਤਲਬ ਆਹ ਤਿੰਨ ਦਿਨ ਦੇ ਬਿੱਲ ਨੇ।
ਹੂੰ ਹੂੰ
ਦੁਕਾਨ 'ਤੇ ਸਮਾਨ ਆਇਆ ਤਾਂ ਹੈਗਾ ਵਾ, ਪਰ ਉਹ ਸਮਾਨ ਵਿਕਿਆ ਨਹੀਂ ਹੈਗਾ ਅਤੇ ਉਹ ਸਮਾਨ ਦੁਕਾਨ 'ਤੇ ਪਿਆ ਵੀ ਨਹੀਂ ਹੈਗਾ। ਉਹ ਕਿੱਥੇ ਗਿਆ ਇਹ ਨਹੀਂ ਪਤਾ।
ਅਤੇ ਸਮਾਨ ਟੈਲੀ ਕੀਤਾ?
ਹਾਂਜੀ, ਸਾਰਾ ਸਮਾਨ।
ਸਮਾਨ ਹੈ ਨਹੀਂ ਗਾ ਇੱਥੇ ਅਤੇ ਵਿਕਿਆ ਵੀ ਨਹੀਂ ਗਾ।
ਨਹੀਂ। ਨਹੀਂ, ਅਤੇ ਨਾਲੇ ਤੁਸੀਂ ਇੱਕ ਵਾਰੀ ਇਹ ਦੇਖੋ, ਤਿੰਨ ਦਿਨ ਦੇ ਵਿੱਚ ਤੁਹਾਡੇ ਕੋਲ ਕਿੰਨੀ ਪੇਮੈਂਟ ਆਈ ਆ।
ਮੈਂ ਲਾਇਆ ਸੀ ਹਿਸਾਬ, ਜਿਵੇਂ ਆਪਣੀ ਗੱਲ ਹੋਈ ਸੀ, ਤਕਰੀਬਨ ਬਾਈ ਕੁ ਹਜ਼ਾਰ ਰੁਪਈਆ ਹੈਗਾ ਕੈਸ਼।
ਬਟ ਤਿੰਨ ਦਿਨ ਦਾ ਤਾਂ ਸੱਠ ਹਜ਼ਾਰ ਬਣ ਰਿਹਾ ਵਾ।
ਮਾਲ ਸੱਠ ਹਜ਼ਾਰ ਦਾ ਆਇਆ,
ਹਾਂਜੀ, ਬਾਕੀ ਕਿੱਧਰ ਗਏ ਫਿਰ?
ਸਮਾਨ ਵੀ ਦੁਕਾਨ 'ਤੇ ਹੈ ਨਹੀਂ। ਹਾਂਜੀ ਬਾਬਾ ਜੀ, ਕੀ ਚੱਲ ਰਿਹਾ ਦੁਕਾਨ 'ਤੇ?
ਕੁਛ ਵੀ ਨਹੀਂ ਵੀਰੇ। ਨਾਲੇ ਤੁਸੀਂ ਇੰਨੇ ਸ਼ੋਰ ਨਾਲ ਕਿੱਦਾਂ ਕਹਿੰਦੇ ਹੋ ਵੀ ਹੈ ਨਹੀਂ ਸਮਾਨ? ਸਮਾਨ ਹੈਗਾ ਤਾਂ ਹੈਗਾ ਵਾ।
ਮੇਰੇ ਕਹੇ 'ਤੇ ਕਰ ਰਹੀ ਹੈ ਕੰਮ ਉਹ। ਮੈਂ ਉਹਨੂੰ ਕਿਹਾ ਸੀਗਾ ਕਿ ਲੇਟੈਸਟ ਬਿੱਲ ਚੈੱਕ ਕਰ, ਪਹਿਲਾਂ ਵਾਲੇ ਤਾਂ ਆਪਣੇ ਕੋਲੇ ਬਿੱਲ ਹੈ ਨਹੀਂ ਸੇਲ ਵਾਲੇ, ਘੱਟੋ ਘੱਟ ਤਿੰਨ ਦਿਨ ਦਾ ਹਿਸਾਬ ਤਾਂ ਰੱਖਿਆ ਜਾਣਾ ਸੀ।
ਭਾਜੀ ਪੈਸੇ ਤਾਂ ਤੁਹਾਨੂੰ ਨਾਲੋਂ ਨਾਲ ਦਿੱਤੇ ਹੀ ਆ ਆਪਾਂ, ਤਾਂ ਹੀ ਬਾਈ ਹਜ਼ਾਰ ਹੈਗਾ ਤੁਹਾਡੇ ਕੋਲ।
ਹਾਂਜੀ, ਬਾਈ ਹਜ਼ਾਰ ਹੈਗਾ, ਬਾਕੀ ਕਿੱਥੇ ਹੈ? ਸਮਾਨ ਵੀ ਹੈ ਨਹੀਂ।
ਕੁਛ ਸਮਾਨ ਉਹ ਵੇਚਣ ਗਿਆ ਹੋਇਆ ਸੰਨੀ, ਉੱਧਰੋਂ ਵੀ ਆਉਣਗੇ ਪੈਸੇ।
ਸਨੀ ਸਮਾਨ ਵੇਚਣ ਗਿਆ?
ਹਾਂਜੀ, ਉਹ
ਗਾਹਕ ਤਾਂ ਆਪਣੇ ਕੋਲ ਇੱਥੇ ਆਉਂਦੇ, ਆਪਾਂ ਤਾਂ ਹੋਮ ਡਿਲੀਵਰੀ ਕਰਦੇ ਹੀ ਨਹੀਂ।
ਉਹ ਵੀਰੇ ਪਾਰਲਰ ਵਾਲੇ ਨੇ ਮੰਗਾਇਆ ਸੀਗਾ, ਮੈਂ ਦੇਣ ਗਿਆ ਵਾ ਸੰਨੀ।
ਸਨੀ ਨੂੰ ਫੋਨ ਕਰ, ਉਹਨੂੰ ਕਿਹਾ ਪੈਸੇ ਮੈਨੂੰ ਫੜਾਣੇ ਜਿੰਨੇ ਵੀ ਹੋਣਗੇ, ਮੈਂ ਲਾਨਾ ਹਿਸਾਬ।
ਤੇ ਭਾਜੀ ਤੁਹਾਨੂੰ ਹੀ ਦਿੰਨੇ ਆ ਪੈਸੇ ਆਪਾਂ, ਆਪਾਂ ਥੋੜ੍ਹੀ ਰੱਖਦੇ ਆ।
ਤਾਂ ਹੀ ਘਾਟਾ ਪੈ ਰਿਹਾ ਮੈਨੂੰ। ਤੁਸੀਂ ਸ਼ੋਰ ਹੋ ਨਾ, ਜੋ ਤੁਸੀਂ ਕਹਿ ਰਹੇ ਹੋ ਸਹੀ ਕਹਿ ਰਹੇ ਹੋ ਨਾ?
ਹਾਂਜੀ ਹਾਂਜੀ, ਮੈਂ ਸਹੀ ਕਹਿ ਰਹੀ ਹਾਂ। ਅਤੇ ਨਾਲੇ ਨਾ ਤੁਹਾਡੇ ਆ ਦੋਨਾਂ ਭਰਾਵਾਂ 'ਚੋਂ ਕੋਈ ਇੱਕ ਜਣਾ ਹੀ ਕਰਦਾ ਪਿਆ ਇਹ ਕੰਮ।
ਦੋਨੋਂ ਭਰਾ ਮਤਲਬ ਇਹੀ ਆ ਮੇਰਾ ਭਰਾ।
ਸਨੀ ਵੀ ਤਾਂ ਤੁਹਾਡਾ ਭਰਾ ਹੈ ਨਾ? ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਭਰਾ ਵਾਂ।
He is just a worker, ਤੇ ਉਹਨੂੰ ਅਸੀਂ ਭਰਾ ਵਾਂਗੂ ਰੱਖਿਆ ਹੋਇਆ ਨਾ, ਤਾਂ ਸਿਰ ਤੇ ਚੜਿਆ ਹੋਇਆ। ਜਿਵੇਂ ਹੁਣ ਤੁਸੀਂ ਆ ਰਹੇ ਹੋ, ਤੁਹਾਨੂੰ ਤਾਂ ਵੀ ਅਸੀਂ ਭੈਣ ਬਣ ਕੇ ਕੰਮ ਕਰਾ ਰਹੇ ਹਾਂ ਤੁਹਾਡੇ ਤੋਂ। ਬਾਵੇ, ਮੈਨੂੰ ਸੱਚ ਸੱਚ ਦੱਸ ਦੇ ਕੀ ਚੱਲਦਾ ਪਿਆ, ਮੈਂ ਕੋਈ ਹੋਰ ਕੰਮ ਦੇਖਾਂ। ਤਿੰਨ ਦਿਨ ਦਾ ਮੈਂ ਇਹੀ ਕੰਮ ਤੇ ਰੁੱਝਿਆ ਹੋਇਆ, ਇੰਨਾ ਘਾਟਾ ਨਹੀਂ ਸਹਿ ਸਕਦਾ ਮੈਂ। ਦੁਕਾਨ ਚਲਾਣੀ ਆ, ਬੰਦ ਨਹੀਂ ਕਰਨੀ ਮੈਂ।
ਤੇ ਵੀਰੇ ਚਲਾ ਹੀ ਰਹੇ ਆ ਆਪਾਂ,
ਕੀ ਚਲਾ ਰਹੇ ਆ ਯਾਰ, ਘਪਲੇ ਕਰੀ ਜਾਂਦੇ ਆਪਾਂ ਦੁਕਾਨ 'ਚ।
ਕੀ ਘਪਲੇ ਕਰੀ ਜਾਂਦੇ ਵੀਰੇ ਤੁਸੀਂ? ਤਾਂ ਐ ਸਿਰ ਤੇ ਚੜੀ ਜਾਂਦੇ ਤੁਸੀਂ। ਤੁਸੀਂ ਬਹਿੰਦੇ ਕਿੰਨੀ ਕੁ ਦੇਰ ਹੋ? ਘੰਟਾ ਦੋ ਘੰਟਾ, ਸਾਰੀ ਦਿਹਾੜੀ ਤਾਂ ਅਸੀਂ ਕੰਮ ਕਰਦੇ ਆ ਤੇ ਤੁਸੀਂ ਰੋਬ ਵੀ ਪਾਈ ਜਾਂਦੇ ਹੋ।
ਹੋਰ ਕੀ ਕਰਾਂ ਦੱਸ? ਜੇ ਮੈਂ ਦੁਕਾਨ ਤੇ ਨਹੀਂ ਆ ਰਿਹਾ, ਇਹਦਾ ਮਤਲਬ ਇਹ ਥੋੜੀ ਆ ਤੁਸੀਂ ਘਾਟਾ ਪਾਈ ਜਾਓਗੇ।
ਉਹ ਵੀਰੇ ਕੋਈ ਘਾਟਾ ਨਹੀਂ, ਤੁਹਾਨੂੰ ਕਦੋਂ ਹਿਸਾਬ ਦੇਣਾ ਪੈਣਾ ਵਾ?
ਮੈਨੂੰ ਹਿਸਾਬ ਦੇਣਾ ਪੈਣਾ ਤੈਨੂੰ।
ਜਿੰਨੀ ਦੁਕਾਨ ਤੁਹਾਡੀ ਉਨੀ ਦੁਕਾਨ ਮੇਰੀ ਵੀ ਆ।
ਨਹੀਂ, ਜੇ ਤੇਰੀ ਦੁਕਾਨ ਹੈ, ਮੈਂ ਤਾਂ ਤੈਨੂੰ ਕਦੇ ਇਦਾਂ ਕਿਹਾ ਹੀ ਨਹੀਂ ਮੇਰੀ ਇਕੱਲੇ ਦੀ ਦੁਕਾਨ ਹੈ, ਤੇਰੀ ਵੀ ਦੁਕਾਨ ਆ। ਪਰ ਇੰਨਾ ਤਾਂ ਹਿਸਾਬ ਰੱਖ ਸਕਦਾ ਕਿ ਘਾਟਾ ਨਹੀਂ ਖਾਣਾ।
ਉਹ ਵੀਰੇ ਕੋਈ ਘਾਟਾ ਨਹੀਂ ਪੈ ਰਿਹਾ, ਇਹ ਤਾਂ ਐਵੇਂ ਲੜਾਈਆਂ ਪਾਈ ਜਾਂਦੇ। ਤੂੰ ਜਾ ਯਾਰ, ਕੋਈ ਨਹੀਂ ਅਸੀਂ ਆਪੇ ਕਰ ਲਾਂਗੇ ਕੰਮ।
ਇਹ ਕੀ ਤਮੀਜ਼ ਆ ਬੋਲਣ ਦੀ ਓਏ? ਕੁੜੀ ਆ ਉਹ, ਤਮੀਜ਼ ਨਾਲ ਗੱਲ ਕਰ ਉਹਦੇ ਨਾਲ।
ਤੇ ਭਾਜੀ ਇਲਜ਼ਾਮ ਵੀ ਤਾਂ ਲਾ ਰਹੀ ਆ ਵੀ ਜਾਂ ਤੁਹਾਡਾ ਛੋਟਾ ਭਰਾ ਕਰ ਰਿਹਾ ਜਾਂ ਉਹ ਕਰ ਰਿਹਾ ਵਾ, ਇਹ ਕਿੱਦਾਂ ਕਹਿਣ ਵਾਲੀ ਹੁੰਦੀ ਆ?
ਹੋਰ ਕੌਣ ਹੁੰਦਾ ਦੁਕਾਨ ਤੇ ਮੈਨੂੰ ਦੱਸ? ਜਾਂ ਮੈਂ ਹੁੰਨਾ ਜਾਂ ਤੂੰ ਹੁੰਨਾ ਤੇ ਸਨੀ ਹੁੰਦਾ।
ਉਹ ਵੀਰੇ ਤੁਸੀਂ ਕਿੰਨੀ ਕੁ ਦੇਰ ਹੁੰਨੇ ਹੋ? ਅਸੀਂ ਕਰ ਰਹੇ ਹਾਂ ਆਪਣੇ ਹਿਸਾਬ ਨਾਲ, ਤੁਸੀਂ ਜਦ
ਕਿਹੜੇ ਹਿਸਾਬ ਨਾਲ ਕਰ ਰਹੇ ਹੋ? ਢਾਈ ਤਿੰਨ ਲੱਖ ਰੁਪਏ ਘਾਟੇ ਚੱਲਦੇ ਮੈਂ ਪਿਛਲੇ ਸਾਲ ਆਪਾਂ।
ਕੋਈ ਘਾਟਾ ਨਹੀਂ ਹੈ ਭਾਜੀ। ਤੁਸੀਂ ਜੇ ਆਣਾ ਪ੍ਰੋਪਰ ਆਓ, ਨਹੀਂ ਤਾਂ ਜਾਓ ਤੁਸੀਂ ਹੋਰ ਦੇਖ ਲਓ ਕੰਮ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਕਿਹੜੀ ਕਿੱਟ ਚੋਂ ਕਿੰਨੇ ਪੈਸੇ ਬਚਦੇ ਨੇ, ਕਿਉਂਕਿ ਬੈਠਣੇ ਕਿੰਨੀ ਕੁ ਦੇਰ ਹੋ ਤੁਸੀਂ।
ਤੈਨੂੰ ਨਾ ਹਜੇ ਚਾਰ ਪੰਜ ਸਾਲ ਹੋਇਆ ਦੁਕਾਨ ਤੇ ਆਂਦੇ ਨੂੰ, ਤਾਂ ਤੈਨੂੰ ਜ਼ਿੰਮੇਵਾਰੀ ਮਿਲੀ ਆ। ਉਸ ਤੋਂ ਪਹਿਲਾਂ ਮੈਂ ਹੀ ਦੇਖਦਾ ਰਿਹਾ ਸਾਰਾ ਕੁਝ, ਤੇ ਅੱਜ ਤੱਕ ਕਦੇ ਘਾਟਾ ਨਹੀਂ ਪਿਆ, ਤੇ ਨਾਲੇ ਮੈਂ ਆਪਣੀ ਦੁਕਾਨ 'ਚ ਕਦੇ ਚੋਰੀਆਂ ਨਹੀਂ ਕੀਤੀਆਂ।
ਵੀਰੇ ਕਿਹੜੀ ਚੋਰੀ ਕਰ ਰਿਹਾ ਮੈਂ? ਤੁਹਾਡੇ ਨਾਲ ਵੱਧ ਮਿਹਨਤ ਕਰ ਰਿਹਾ ਵਾਂ।
ਪੈਸੇ ਕਿੱਥੇ ਖਰਚ ਰਿਹਾ ਤੂੰ?
ਉਹ ਵੀਰੇ ਜਿੱਥੇ ਮਰਜ਼ੀ ਖਰਚਾ, ਸਟਾਕ ਦੇਖੋ ਵੱਧਦਾ ਹੀ ਪਿਆ ਵਾ। ਪਹਿਲੇ ਕਿੰਨਾ ਕੁ ਹੁੰਦਾ ਸੀ ਸਟਾਕ, ਕਿੰਨਾ ਕੁ ਸੰਭਾਲਦੇ ਸੀ ਤੁਸੀਂ?
ਬਾਵੇ, ਤੂੰ ਸਮਝ ਨਹੀਂ ਰਿਹਾ, ਮੈਂ ਨਾ ਗੱਲ ਤੂੰ ਹੋਰ ਪਾਸੇ ਲੈ ਕੇ ਜਾ ਰਿਹਾ।
ਕਿਸੇ ਪਾਸੇ ਨਹੀਂ ਲੈ ਕੇ ਜਾ ਰਿਹਾ। ਤੁਸੀਂ ਇਹ ਦੇਖੋ, ਤੁਹਾਨੂੰ ਇੰਨਾ ਪਤਾ ਵੀ ਦੁਕਾਨ 'ਚ ਕਿੰਨਾ ਸਟਾਕ ਪਿਆ ਵਾ? ਦੱਸੋ। ਘੱਟੋ ਘੱਟ ਸੱਠ ਸੱਤਰ ਲੱਖ ਦਾ ਹੋਣਾ ਵਾ।
ਫਿਰ ਮੈਂ ਕੀ ਕਰਾਂ? ਸੱਠ ਸੱਤਰ ਲੱਖ ਦਾ ਲੁਟਾ ਦੇਵਾਂ, ਘਾਟਾ ਪਵਾ ਲਵਾਂ?
ਤੀਹ ਤੀਹ ਲੱਖ ਮੈਨੂੰ ਦਿਓ, ਮੈਂ ਕੋਈ ਹੋਰ ਕੰਮ ਕਰ ਲੈਣਾ, ਜਾਂ ਤੀਹ ਲੱਖ ਮੇਰੇ ਤੋਂ ਲੈ ਲਓ, ਤੁਸੀਂ ਕੋਈ ਹੋਰ ਕੰਮ ਕਰ ਲਓ।
ਮਤਲਬ ਆਪਣੀ ਦੁਕਾਨ ਤੇ ਚੋਰੀ ਕਰਨੀ ਸਹੀ ਆ ਤੇਰੇ ਲਈ, ਹਨਾ?
ਉਹ ਵੀਰੇ, ਕੋਈ ਚੋਰੀ ਨਹੀਂ ਕਰ ਰਿਹਾ, ਦੁਕਾਨ ਵਧਾ ਹੀ ਰਿਹਾ ਵਾਂ।
ਕੋਈ ਨਾ, ਤੇਰੇ ਨਾਲ ਮੈਂ ਘਰੇ ਬਹਿ ਕੇ ਗੱਲ ਕਰਦਾ।
ਘਰੇ ਘੁਰੇ ਕੋਈ ਨਹੀਂ ਹੋਣੀ ਗੱਲ ਭਾਜੀ, ਕੰਮ ਅਸੀਂ ਦੋਨੇ ਕਰਦੇ ਆ ਤਾਂ ਇੱਥੇ ਹੀ ਗੱਲ ਹੋਊਗੀ। ਜਿਹੜੀ ਗੱਲ ਕਰਨੀ ਇੱਥੇ ਹੀ ਕਰੋ। ਜਾਂ ਤਾਂ ਤੀਹ ਲੱਖ ਮੈਨੂੰ ਦਿਓ ਜਾਂ ਤੀਹ ਲੱਖ ਮੇਰੇ ਤੋਂ ਲਓ।
ਤੇਰੇ ਕੋਲ ਤੀਹ ਲੱਖ ਕਿੱਥੋਂ ਆਇਆ ਓਏ?
ਭਾਜੀ, ਜਿੱਥੋਂ ਮਰਜ਼ੀ ਆਵੇ, ਤੁਸੀਂ ਆਪਣਾ ਦੇਖੋ।
ਤੇਰੇ ਕਹਿਣ ਦਾ ਮਤਲਬ ਆ ਮੈਂ ਮੈਂ ਦੁਕਾਨ ਛੱਡ ਦੇਵਾਂ ਤੇ ਤੂੰ ਸਾਂਭ ਲੇਗਾ?
ਤੇ ਵੀਰੇ ਸਾਂਭਦਾ ਹੀ ਪਿਆ, ਹੁਣ ਕਿਹੜਾ ਕੌਣ ਸਾਂਭਦਾ ਪਿਆ ਵਾ? ਕੱਲ ਤੁਸੀਂ ਆਏ ਨਹੀਂ, ਉਦਾਂ ਤੁਸੀਂ ਆਉਂਦੇ ਹੋ ਘੰਟਾ ਦੋ ਘੰਟਾ, ਰੋਬ ਤੁਸੀਂ ਅਲੱਗ ਝਾੜਦੇ ਹੋ। ਇੱਦਾਂ ਦਾ ਕੰਮ ਚੱਲਣਾ ਨਹੀਂ ਭਾਜੀ, ਅੱਜ ਨਹੀਂ ਤਾਂ ਕੱਲ ਅੱਡ ਹੋਣਾ ਹੀ ਪੈਣਾ ਵਾ। ਅੱਜ ਗੱਲ ਕਲੀਅਰ ਕਰ ਹੀ ਲਓ।
ਇਹ ਮੈਂ ਸੋਚਿਆ ਨਹੀਂ ਸੀਗਾ ਕਿ ਮੇਰਾ ਭਰਾ ਇੰਨਾ ਵੱਡਾ ਹੋ ਗਿਆ ਜਿਹੜਾ ਮੈਨੂੰ ਹਿੱਸਾ ਦੇਣ ਜੋਗਾ ਵੀ ਹੋ ਗਿਆ।
ਤੇ ਵੀਰੇ ਤੁਹਾਡੇ ਕੋਲ ਹੈਗਾ, ਤੁਸੀਂ ਦੇ ਦਿਓ, ਮੇਰੇ ਕੋਲ ਹੈਗਾ, ਮੇਰੇ ਤੋਂ ਲੈ ਲਓ।
ਕੋਈ ਨਾ,
ਜਾ ਕੁੜੀਏ, ਤੂੰ ਕੀ ਸਾਡੀ ਗੱਲਾਂ ਸੁਣੀ ਜਾਂਦੀ ਹੈ? ਤੂੰ ਕਿਉਂ ਬੈਠੀ ਹੈ? ਚੱਲ ਜਾ। ਕਿੰਨੇ ਪੈਸੇ ਲੱਗੇ, ਕਿੰਨੇ ਦਿਨ ਲੱਗੇ ਤੇਰੇ? ਆ ਚੱਕ।
ਵੀਰੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਮੈਂ ਪੈਸੇ ਨਹੀਂ ਲੈਣੇ। ਵੀਰੇ ਮੈਨੂੰ ਪਹਿਲਾਂ ਵੀ ਅੱਧੀ ਪੈਸੇ ਦਿੰਦੇ ਪਏ ਸੀ, ਕਹਿੰਦੇ ਤੂੰ ਵੀਰੇ ਨੂੰ ਕੁਛ ਨਹੀਂ ਦੱਸਣਾ ਹੈਗਾ ਤੇ ਤੂੰ ਮੇਰੇ ਤੋਂ ਚੁੱਪ ਕਰਕੇ ਜੇ ਪੈਸੇ ਲੈਣੇ ਤੂੰ ਹੋਰ ਪੈਸੇ ਲੈ ਲਾ।
ਤੇ ਹੁਣ ਦੱਸ ਹੀ ਦਿੱਤਾ ਵਾ, ਕੀ ਦੱਸਣਾ? ਸਾਰਾ ਕੁਝ ਗੱਲ ਕਲੀਅਰ ਹੋ ਹੀ ਗਈ ਹੈ। ਤੁਹਾਡੇ ਤਿੰਨ ਚਾਰ ਦਿਨ ਲੱਗੇ ਆ, ਤੁਸੀਂ ਇਹ ਦੋ ਹਜ਼ਾਰ ਲਓ ਤੇ ਜਾਓ ਆਪਣਾ।
ਨਾਲੇ
ਇੱਕ ਗੱਲ ਤਾਂ ਕਲੀਅਰ ਹੋ ਗਈ, ਇਸ ਦੁਕਾਨ ਤੇ ਜੋ ਵੀ ਗੜਬੜ ਹੋ ਰਹੀ ਸੀ ਨਾ, ਕੋਈ ਘਰ ਦਾ ਭੇਤੀ ਉਹ ਕਰਦਾ ਪਿਆ ਸੀ, ਤੇ ਉਹ ਘਰ ਦਾ ਭੇਤੀ ਹੈਗਾ ਬਾਵਾ। ਹੂੰ ਜਿਹਨੂੰ ਇੰਨੀ ਅਕਲ ਆ ਗਈ ਮੈਂ ਦੁਕਾਨ ਕਿਵੇਂ ਸਾਂਭਣੀ ਆ, ਤੇ ਉਹਨੂੰ ਮੇਰੀ ਵੀ ਲੋੜ ਹੈ ਨਹੀਂ। ਕੋਈ ਨਾ ਕਾਕਾ, ਜਿੱਥੇ ਕੋਈ ਨਹੀਂ ਨਾ ਖੜਦਾ ਉੱਥੇ ਭਰਾ ਹੀ ਕੰਮ ਆਉਂਦੇ ਆ, ਤੇ ਤੂੰ ਅੱਜ ਭਰਾ ਨੂੰ ਲੱਤ ਮਾਰ ਰਿਹਾ। ਜਿਹੜੀ ਤੂੰ ਤੀਹ ਲੱਖ ਵਾਲੀ ਗੱਲ ਕਰਦਾ ਨਾ, ਤੂੰ ਆਪਣੇ ਕੋਲ ਹੀ ਰੱਖ, ਮੈਨੂੰ ਨਹੀਂ ਲੋੜ ਹੈਗੀ।
ਤੂੰ ਜਾਂਦੀ ਨਹੀਂ ਪਈ ਕੁੜੀਏ, ਆ ਚੱਕ ਦੋ ਹਜ਼ਾਰ ਜਾ, ਨਹੀਂ ਲੋੜ ਹੈਗੀ ਤੇਰੀ, ਅਸੀਂ ਆਪੇ ਸਾਂਭ ਲਾਂਗੇ।
ਸਿਮਰਨ, ਤੁਸੀਂ ਜਾਓ, ਮੈਂ ਤੁਹਾਨੂੰ ਕਾਲ ਕਰੂੰਗਾ।
ਠੀਕ ਹੈ ਵੀਰੇ।